ਆਓ ਮੇਰੇ ਦੇਸ਼ ਦਾ ਝੰਡਾ ਹੈ।
ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਐਸੀ ਗੱਲ ਰੱਖਣ ਜਾ ਰਹੇ ਹਾਂ ਜਿਸ ਨੇ ਪੰਜਾਬੀ ਮਨੋਰੰਜਨ ਜਗਤ ਹੀ ਨਹੀਂ ਸਗੋਂ ਸਿਆਸੀ ਗੱਲਬਾਤ ਨੂੰ ਵੀ ਹਿਲਾ ਕੇ ਰੱਖ ਦਿੱਤਾ ਹੈ। ਗਾਇਕ, ਅਦਾਕਾਰ ਤੇ ਪੰਜਾਬ ਦੀ ਆਵਾਜ਼ ਦਿਲਜੀਤ ਦੋਸਾਂਝ, ਉਹ ਨਾਮ ਜਿਸ ਦੀ ਆਵਾਜ਼ ਸਿਰਫ ਗੀਤਾਂ ਤੱਕ ਹੀ ਸੀਮਿਤ ਨਹੀਂ ਰਹੀ, ਸਗੋਂ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਇੱਕ ਅਹਿਸਾਸ ਬਣ ਗਈ ਹੈ। ਉਹ ਦਿਲਜੀਤ ਜੋ ਆਪਣੇ ਸੰਗੀਤ ਨਾਲ ਲੋਕਾਂ ਨੂੰ ਜੋੜਦਾ ਹੈ, ਆਪਣੀ ਸਾਦਗੀ ਦੇ ਨਾਲ ਲੋਕਾਂ ਦਾ ਦਿਲ ਜਿੱਤਦਾ ਹੈ। ਉਸਨੇ ਹੁਣ ਭਾਰਤ ਪਾਕਿਸਤਾਨ ਮੈਚਾਂ ਅਤੇ ਨਾਲ ਹੀ ਦੇਸ਼ ਦੀ ਰਾਜਨੀਤੀ ਤੇ ਇੱਕ ਵੱਡਾ ਸਵਾਲ ਚੁੱਕਿਆ ਹੈ।
ਉਹ ਫਰਵਰੀ 'ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਡਦੇ ਪਏ ਸੀ ਸਾਰੇ। ਔਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ, ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਅਸੀਂ ਆਪਣੇ ਦੇਸ਼ ਦੇ ਨਾਲ। ਪਰ ਆਹ ਜਿਹੜੇ ਹੁਣ ਮੈਚ ਹੋਏ ਆ, ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ, ਮੈਚ ਬਾਅਦ 'ਚ ਹੋਏ।
ਮਲੇਸ਼ੀਆ ਦੇ ਟੂਰ ਦੌਰਾਨ ਭੀੜ ਨਾਲ ਭਰੇ ਸਟੇਜ ਤੇ ਜਦੋਂ ਦਿਲਜੀਤ ਆਪਣੇ ਸੰਗੀਤ ਨਾਲ ਲੋਕਾਂ ਨੂੰ ਨਚਾ ਰਿਹਾ ਸੀ, ਉਸ ਵੇਲੇ ਉਸਨੇ ਕੁਝ ਐਸੀਆਂ ਗੱਲਾਂ ਕਹਿ ਦਿੱਤੀਆਂ ਜੋ ਕਿ ਹਰ ਪੰਜਾਬੀ ਦੇ ਦਿਲ ਨੂੰ ਛੂ ਗਈਆਂ। ਉਸਨੇ ਕਿਹਾ ਕਿ ਉਸਦੀ ਫਿਲਮ ਸਰਦਾਰ ਜੀ ਤਿੰਨ ਫਰਵਰੀ ਦੇ ਵਿੱਚ ਹੀ ਬਣ ਕੇ ਤਿਆਰ ਹੋ ਗਈ ਸੀ, ਪਰ ਇਹ ਭਾਰਤ ਪਾਕਿਸਤਾਨ ਮੈਚ ਹੁਣ ਹੋ ਰਹੇ ਹਨ। ਉਸਨੇ ਮੰਚ ਤੋਂ ਸਿੱਧਾ ਸਵਾਲ ਚੁੱਕਿਆ, ਇਹ ਖੇਡ ਹੁਣ ਕਿਉਂ ਹੋ ਰਹੇ ਨੇ? ਇਹ ਮੈਚ ਹੁਣ ਕਿਉਂ ਖੇਡੇ ਜਾ ਰਹੇ ਹਨ? ਕੀ ਇਸ ਦੇ ਪਿੱਛੇ ਕੋਈ ਸੱਚ ਲੁਕਿਆ ਹੋਇਆ ਹੈ? ਦੋਸਤੋ, ਇਹ ਸਿਰਫ ਇੱਕ ਖੇਡ ਦੀ ਗੱਲ ਨਹੀਂ ਸੀ, ਇਹ ਸਿਰਫ ਇੱਕ ਸਵਾਲ ਵੀ ਨਹੀਂ ਸੀ, ਇਹ ਉਹ ਦਰਦ ਸੀ ਜੋ ਇੱਕ ਪੰਜਾਬੀ ਸਿਤਾਰੇ ਦੇ ਦਿਲ ਤੋਂ ਨਿਕਲ ਕੇ ਭੀੜ ਤੱਕ ਪਹੁੰਚਿਆ। ਉਸਨੇ ਆਪਣੀ ਗੱਲ ਨੂੰ ਅੱਗੇ ਵਧਾਇਆ ਅਤੇ ਕਿਹਾ ਕਿ ਉਹ ਅਰਦਾਸ ਕਰਦਾ ਹੈ ਕਿ ਪਹਿਲਗਾਮ ਹਮਲੇ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਉਸਨੇ ਖੁੱਲ੍ਹ ਕੇ ਇਹ ਵੀ ਕਿਹਾ ਕਿ ਪੰਜਾਬ ਤੇ ਸਿੱਖ ਕੌਮ ਕਦੇ ਵੀ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ ਹੈ। ਦਲਜੀਤ ਦੋਸਾਂਝ ਰਿਪੀਟ ਦਲਜੀਤ ਦੋਸਾਂਝ ਨੇ ਇਹ ਸ਼ਬਦ ਉਸ ਸਮੇਂ ਆਏ ਜਦੋਂ ਪੂਰਾ ਦੇਸ਼ ਸਵਾਲਾਂ ਦੇ ਘੇਰੇ 'ਚ ਹੈ। ਇੱਕ ਪਾਸੇ ਖੇਡਾਂ ਦੀ ਚਮਕ ਦਮਕ ਹੈ, ਦੂਜੇ ਪਾਸੇ ਕਸ਼ਮੀਰ ਦੇ ਜ਼ਖਮ ਹਨ। ਇੱਕ ਪਾਸੇ ਮਨੋਰੰਜਨ ਦੀ ਗੱਲ ਹੈ, ਦੂਜੇ ਪਾਸੇ ਦੇਸ਼ ਦੀ ਸੁਰੱਖਿਆ ਦਾ ਮਾਮਲਾ। ਦਿਲਜੀਤ ਨੇ ਇਹ ਸ਼ਬਦ ਕੇਵਲ ਇੱਕ ਕਲਾਕਾਰ ਦੀ ਆਵਾਜ਼ ਹੀ ਨਹੀਂ ਸਨ, ਇਹ ਲੋਕਾਂ ਦੇ ਦਿਲਾਂ ਦੀ ਆਵਾਜ਼ ਵੀ ਸਨ। ਦੋਸਤੋ, ਸੋਚੋ, ਜਦੋਂ ਇੱਕ ਸਿਤਾਰਾ ਜਿਸ ਦੇ ਗੀਤ ਦੁਨੀਆ ਭਰ ਦੇ ਵਿੱਚ ਗੂੰਜਦੇ ਹਨ, ਜਦੋਂ ਉਸ ਨੂੰ ਆਪਣੇ ਹੀ ਸਟੇਜ ਤੋਂ ਇਹ ਕਹਿਣਾ ਪੈ ਰਿਹਾ ਹੈ ਕਿ ਪੰਜਾਬੀ ਕਦੇ ਵੀ ਦੇਸ਼ ਦੇ ਖਿਲਾਫ ਨਹੀਂ ਜਾ ਸਕਦੇ, ਇਹ ਕੇਵਲ ਇੱਕ ਬਿਆਨ ਨਹੀਂ ਹੈ, ਇਹ ਪੰਜਾਬ ਦੀ ਸ਼ਖਸੀਅਤ ਦਾ ਐਲਾਨ ਹੈ। ਅੱਜ ਇਹ ਖਬਰ ਕੇਵਲ ਮਲੇਸ਼ੀਆ ਤੱਕ ਹੀ ਸੀਮਿਤ ਨਹੀਂ ਰਹੀ, ਇਹ ਖਬਰ ਪੰਜਾਬ ਦੇ ਹਰ ਘਰ ਦੇ ਵਿੱਚ ਪਹੁੰਚ ਗਈ ਹੈ। ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਨਵਾਂ ਸਵਾਲ ਜਨਮ ਲੈ ਚੁੱਕਾ ਹੈ ਕਿ ਦਿਲਜੀਤ ਨੇ ਸੱਚ ਕਿਹਾ ਹੈ ਕਿ ਇਹ ਮੈਚ ਸਿਰਫ ਖੇਡ ਨਹੀਂ, ਸਿਆਸਤ ਦਾ ਹਿੱਸਾ ਹਨ? ਕੀ ਮਨੋਰੰਜਨ ਅਤੇ ਰਾਜਨੀਤੀ ਇਕੱਠੇ ਖੇਡੇ ਜਾ ਰਹੇ ਹਨ?
ਇਸ ਚਰਚਾ ਵਿੱਚ ਅਸੀਂ ਤੁਹਾਡੇ ਸਾਹਮਣੇ ਉਹ ਸੱਚ ਲਿਆਏ ਹਾਂ ਜਿਸ ਨੂੰ ਲੋਕ ਖੁੱਲ੍ਹ ਕੇ ਪੁੱਛਣ ਤੋਂ ਕਤਰਾਉਂਦੇ ਹਨ। ਦਿਲਜੀਤ ਦੋਸਾਂਝ ਨੇ ਸਿਰਫ ਗਾਇਕ ਹੀ ਨਹੀਂ, ਇੱਕ ਜ਼ਿੰਮੇਵਾਰ ਪੰਜਾਬੀ ਵਜੋਂ ਆਪਣੀ ਆਵਾਜ਼ ਉਠਾਈ ਹੈ। ਉਸ ਦੀ ਇਹ ਗੱਲ ਕੇਵਲ ਇੱਕ ਇਵੈਂਟ ਦੀ ਹੈਡਲਾਈਨ ਨਹੀਂ, ਸਗੋਂ ਇੱਕ ਅਜਿਹੀ ਲਹਿਰ ਹੈ ਜੋ ਹਰ ਪੰਜਾਬੀ ਦੇ ਦਿਲ ਦੇ ਵਿੱਚ ਵਸੀ ਹੈ। ਅਤੇ ਹੁਣ ਸਵਾਲ ਤੁਹਾਡੇ ਸਾਹਮਣੇ ਹੈ ਕਿ ਤੁਸੀਂ ਵੀ ਦਿਲਜੀਤ ਦੀ ਇਸ ਗੱਲ ਦੇ ਨਾਲ ਸਹਿਮਤ ਹੋ ਕਿ ਸਾਡੇ ਸਿਤਾਰੇ ਸਿਰਫ ਗਾਉਣ ਅਤੇ ਮਨੋਰੰਜਨ ਕਰਨ ਲਈ ਹੀ ਹਨ ਜਾਂ ਉਹਨਾਂ ਨੂੰ ਸੱਚ ਬੋਲਣ ਦਾ ਵੀ ਹੱਕ ਹੈ? ਦੋਸਤੋ, ਇਹ ਖਬਰ ਇੱਥੇ ਹੀ ਖਤਮ ਨਹੀਂ ਹੁੰਦੀ, ਇਹ ਸਿਰਫ ਇੱਕ ਸ਼ੁਰੂਆਤ ਹੈ। ਮਲੇਸ਼ੀਆ ਦੇ ਸਟੇਜ ਤੋਂ ਨਿਕਲੀ ਇਹ ਆਵਾਜ਼ ਹੁਣ ਪੂਰੇ ਪੰਜਾਬ ਦੀ ਗਲੀ-ਗਲੀ ਅਤੇ ਚੌਰਾਹੇ ਦੇ ਵਿੱਚ ਗੂੰਜ ਰਹੀ ਹੈ। ਦਿਲਜੀਤ ਨੇ ਜੋ ਕਿਹਾ, ਉਸ ਦੀ ਗੂੰਜ ਲੰਬੇ ਸਮੇਂ ਤੱਕ ਹੁਣ ਸੁਣਾਈ ਦੇਵੇਗੀ। ਸੰਗੀਤ ਲੋਕਾਂ ਨੂੰ ਜੋੜਦਾ ਹੈ, ਪਰ ਜਦੋਂ ਸੰਗੀਤ ਦੇ ਸਿਤਾਰੇ ਸੱਚ ਬੋਲਦੇ ਹਨ ਤਾਂ ਉਹ ਸਿਰਫ ਗਾਇਕ ਨਹੀਂ ਰਹਿੰਦੇ, ਉਹ ਕੌਮ ਦੀ ਆਵਾਜ਼ ਬਣ ਜਾਂਦੇ ਹਨ। ਦਿਲਜੀਤ ਦੋਸਾਂਝ ਦੀ ਅੱਜ ਦੀ ਇਹ ਗੱਲ ਇੱਕ ਨਵੀਂ ਚਰਚਾ ਦੀ ਸ਼ੁਰੂਆਤ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਹ ਚਰਚਾ ਆਖਿਰਕਾਰ ਕਿੱਥੋਂ ਤੱਕ ਜਾਂਦੀ ਹੈ। ਹੋਰ ਜ਼ਿਆਦਾ ਅਪਡੇਟ ਦੇ ਲਈ ਬਣੇ ਰਹੋ Punjab Now T V ਦੇ ਨਾਲ।